ਹਾਂਜੀ ਬਾਈ ਮਿੱਤਰੋ, ਛੋਟੇ ਜਿਹੇ ਰੇਟ ਦੀ ਕਾਰ ਮੰਗਦੇ ਸੀਗੇ, ਅੱਜ ਆਪਾਂ ਇੱਕ ਕਾਰ ਲੈ ਕੇ ਆਏ ਤੁਹਾਡੇ ਵਾਸਤੇ, ਉਹ ਵੀ ਕਾਰ ਹੈਗੀ ਆ ਪੋਲੋ ਆਪਣੇ ਲਵੇ। ਧੂਰੀ ਖੜਾ ਬਾਈ ਹਨਾ, ਤੇ ਬਾਈ ਹੋਰਾਂ ਦੇ ਨਾਮ ਆ ਕਾਰ, ਪੰਜਾਬ ਨੰਬਰ ਕਾਰ ਤੇ ਲੱਗਿਆ ਹੋਇਆ ਬਾਈ। ਕਾਲੇ ਰੰਗ ਦੀ ਪੋਲੋ ਆ, ਜੇ ਕੋਈ ਭਰਾ ਚਾਹੁੰਦਾ ਤਾਂ ਆਹ ਵਾਲੀ ਕਾਰ ਤੁਸੀਂ ਬਾਏ ਕਰ ਸਕਦੇ ਹੋ। ਅੰਕਲ ਜੀ ਆਪਣੇ ਨਾਲ ਨੇ। ਅੰਕਲ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਵਧੀਆ ਜੀ, ਚੜ੍ਹਦੀ ਕਲਾ।
ਤੇ ਅੰਕਲ ਜੀ ਕਾਰ ਮੈਂ ਦੱਸਿਆ ਵੀ ਛੋਟੇ ਜਿਹੇ ਰੇਟ ਦੀ ਕਾਰ ਆ ਹਨਾ ਇਹ, ਤੇ ਇਹ ਇੰਜਨ ਗੇਅਰ ਦੀ ਚੰਗੀ ਹੈ ਕਾਰ?
ਹਾਂਜੀ, ਇੰਜਨ ਗੇਅਰ ਦੀ ਓਕੇ ਹੈ ਜੀ, ਸਾਈਡਾਂ ਪੇਂਟ ਨੇ ਤੇ ਬੰਪਰ ਦੇ ਇੱਕ ਅੱਧਾ ਪੀਸ ਅਜੇ ਭਾਲਦੀ ਹੈ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਇੰਜਨ ਗੇਅਰ ਦੀ ਓਕੇ, ਗੱਡੀ ਆਪਣੇ ਨਾਮ ਹੈ ਜੀ, ਪੀਬੀ ਨੰਬਰ ਲੱਗਿਆ ਹੋਇਆ, ਪਹਿਲਾਂ ਦਿੱਲੀ ਨੰਬਰ ਸੀਗਾ।
ਓਕੇ ਓਕੇ, ਠੀਕ ਹੈ,
ਗੱਡੀ ਬਾਕੀ ਓਕੇ ਸਾਰੀ ਜੀ, ਅੰਦਰੋਂ ਬਾਹਰੋਂ ਸੀਟਾਂ ਵਗੈਰਾ ਸਭ ਕੁਝ ਓਕੇ ਹੈ।
ਠੀਕ ਹੈ। ਲਓ ਮਿੱਤਰੋ ਦੇਖੋ ਅਲਾਏ ਕਾਰ 'ਚ ਸੋਹਣੇ ਨੇ ਤੇ ਟਾਇਰਾਂ ਦੀ ਕੰਡੀਸ਼ਨ ਗੁਰਪ੍ਰੀਤ ਲਵੇ ਆ ਕੇ ਦਿਖਾਊਗਾ। ਟਾਇਰਾਂ ਦੀ ਕੰਡੀਸ਼ਨ ਬਹੁਤ ਸੋਹਣੀ ਪਈ ਆ ਬਈ ਹਨਾ। ਤੇ ਟਾਇਰ ਚਾਰੇ ਠੀਕ ਨੇ ਜੀ?
ਹਾਂਜੀ ਹਾਂ, ਚਾਰੇ ਜੀ।
ਠੀਕ ਹੈ, ਕੋਈ ਇਹ ਤਾਂ ਨਹੀਂ ਵੀ ਪੈਣ ਵਾਲਾ ਕੋਈ?
ਨਾ ਜੀ ਨਾ ਨਾ, ਕੋਈ ਇਹ ਨਹੀਂ ਹੈ।
ਸਟਿੱਪਣੀ ਚੰਗੀ ਪਈ ਹੈ ਕਾਰ ਦੀ?
ਵਧੀਆ ਪਈ ਹੈ ਜੀ, ਬਹੁਤ ਵਧੀਆ ਪਈ ਹੈ ਸਟੈਪਨੀ ਵੀ।
ਠੀਕ ਹੈ। ਲਓ ਬਾਈ ਹਨਾ, ਇੱਧਰ ਗੁਰਪ੍ਰੀਤ ਦਿਖਾਊਗਾ ਵੀ ਕਾਰ ਬਈ ਪਹਿਲਾਂ ਸਾਈਡਾਂ ਪੇਂਟ ਹੈਗੀ ਆ ਜ਼ਰੂਰ, ਤੇ ਹੁਣ ਵੀ ਮਾੜੀ ਮੋਟੀ ਭਾਲਦੀ ਆ ਪੇਂਟ ਸ਼ੇਟ, ਕਿਉਂਕਿ ਟਾਈਮ ਹੋ ਗਿਆ ਹੋਊਗਾ, ਟਾਈਮ ਪੈ ਕੇ ਕਾਲੇ ਰੰਗ ਤੇ ਤਾਂ ਊਂ ਵੀ ਕੁਛ ਨਾ ਕੁਛ ਹੁੰਦਾ ਹੀ ਰਹਿੰਦਾ ਹਨਾ ਜੀ।
ਹਾਂਜੀ ਹਾਂ,
ਕਾਲਾ ਰੰਗ ਜਿਹੜਾ ਹੈਗਾ ਵੀ ਕਾਲਾ ਰੰਗ ਬਿਪਤਾ ਦੀ ਘਰ ਹੁੰਦਾ ਗਾ। ਆਹ ਦੇਖੋ ਇੱਧਰ ਲਿਬੜੀ ਰਹਿੰਦੀ ਆ, ਇਹ ਇਹ ਚਮਕਾ ਕੇ ਖੜਾਈ ਹੈ ਦੇਖੋ ਪੂਰੀ ਵਧੀਆ। ਤੇ ਸੈਂਸਰ ਬੈਕ ਸੈਂਸਰ ਹੁੰਦੇ ਨੇ, ਤੇ ਬਾਕੀ ਬੈਕ ਕੈਮਰਾ ਦੇ ਵਿੱਚ ਲੱਗਿਆ ਹੈ ਬਾਈ ਹਨਾ। ਤੇ ਬਾਈ ਦੇਖੋ ਕਾਲਾ ਰੰਗ ਰੱਖਣਾ ਵੀ ਔਖਾ ਤੇ ਕਾਲਾ ਰੰਗ ਲੱਗਦਾ ਵੀ ਸੋਹਣਾ ਗਾ।
ਬਾਕੀ ਤਾਂ ਸਾਰੇ ਪਾਸੇ ਓਕੇ ਜੀ, ਵਿੱਚੋਂ ਸੀਟਾਂ ਸੂਟਾਂ ਬਹੁਤ ਵਧੀਆ ਪਈਆਂ ਨੇ ਜੀ।
ਹਾਂ ਫਿਰ ਵੀ ਦਿਖਾਊਗਾ।
ਵਿੱਚ ਤਾਂ ਗੱਡੀ ਜਮਾਂ ਨਵੀਂ ਪਈ ਹੈ ਜੀ।
ਠੀਕ ਹੈ। ਲਓ ਬਾਈ ਚੈੱਕ ਕਰੋ ਬਈ ਕਾਰ, ਵਿੱਚ ਵਿਚਾਲੇ ਵਾਲਾ ਮਾਡਲ ਆ ਕਾਰ ਦਾ ਹਨਾ, ਚੈੱਕ ਕਰ ਲਓ। ਤੇ ਇੰਟੀਰੀਅਰ ਵਗੈਰਾ ਦੀ ਪੂਰੀ ਸੋਹਣੀ ਸੁਨੱਖੀ ਕਾਰ ਹੈ ਹਨਾ। ਤੇ ਬਾਕੀ ਸੀਟ ਕਵਰ ਦੇਖ ਰਹੇ ਆ ਵੀ ਐ ਅੰਦਰੋਂ ਤਾਂ ਨਹੀਂ ਕੋਈ ਕੰਮ ਭਾਲਦੀ?
ਨਾ ਨਾ, ਅੰਦਰ ਕੋਈ ਕੰਮ ਨਹੀਂ ਭਾਲਦੀ,
ਠੀਕ ਹੈ ਜੀ, ਅੰਦਰੋਂ ਕੋਈ ਕੰਮ ਨਹੀਂ ਭਾਲਦੀ। ਬਾਕੀ ਇੰਜਨ ਗੇਅਰ ਦਾ ਕੋਈ ਕੰਮ ਕਾਰੀ?
ਪੂਰਾ ਵਧੀਆ ਕੰਮ ਹੈ, ਜਮਾਂ ਨਵਾਂ ਕੰਮ ਹੈ, ਕੋਈ ਕੰਮ ਨਹੀਂ ਭਾਲਦੀ,
ਠੀਕ ਹੈ ਜੀ। ਲਓ ਬਾਈ ਹਨਾ, ਤੇ ਤੁਹਾਨੂੰ ਮੈਂ ਪਿੱਲਰ ਦਿਖਾ ਦਾਂ ਬਾਈ, ਗੁਰਪ੍ਰੀਤ ਆਊਗਾ ਦਿਖਾਊਗਾ। ਦੇਖੋ ਲਓ ਬਾਈ ਸਾਫ਼ ਪਏ ਨੇ, ਕੋਈ ਇਹ ਨਹੀਂਗਾ ਪਹਿਲਾਂ ਕੋਈ ਪਿੱਲਰ ਤੁਹਾਡਾ ਬਣਿਆ ਹੋਊਗਾ ਨਾ ਬਾਈ। ਇਹ ਤੁਹਾਨੂੰ ਆਪਾਂ ਡਰਾਈਵਰ ਸਾਈਡ ਦਾ ਵੀ ਦਿਖਾ ਦਈਏ ਇੱਕ ਵਾਰ, ਕਿਉਂਕਿ ਮੇਨ ਡਰਾਈਵਰ ਸਾਈਡ ਤੇ ਹੀ ਹੁੰਦਾ, ਕਿਉਂਕਿ ਜ਼ਿਆਦਾ ਜਿਹੜਾ ਕੋਈ ਇੰਜਰੀ ਹੁੰਦੀ ਹੈ ਤਾਂ ਇੱਧਰਲੀ ਸਾਈਡ ਤੋਂ ਹੀ ਹੁੰਦੀ ਹੁੰਦੀ ਹੈ।
ਕੋਈ ਕਿਸੇ ਵਾਸਤੇ ਬਣਾ ਨਹੀਂ ਹੋਇਆ ਜੀ।
ਚੈੱਕ ਕਰੋ ਬਾਈ, ਲਓ ਪੂਰਾ ਸਾਫ਼ ਸੁਥਰਾ ਪਿਆ ਹੈਗਾ। ਠੀਕ ਹੈ, ਤੇ ਤੁਹਾਨੂੰ ਮੈਂ ਬੋਨਟ ਖੋਲ ਕੇ ਦਿਖਾ ਦਿੰਦਾ ਵੀ ਬੋਨਟ ਕਾਰ ਦਾ ਤੇ ਇੰਜਨ ਦੀ ਤੁਹਾਨੂੰ ਦਿਖਾ ਦਈਏ। ਲਓ ਬਾਈ ਵੀਰੇ ਇਹਨੂੰ ਸਟਾਰਟ ਵੀ ਕਰ ਦਿਓ ਇੱਕ ਵਾਰ ਇੰਜਨ ਨੂੰ। ਦੇਖੋ ਬਾਈ, ਤੇ ਇੰਜਨ ਬਾਈ ਸੋਹਣਾ ਪਿਆ ਕਾਰ ਦਾ, ਕੋਈ ਇਹ ਨਹੀਂ ਹੈਗਾ ਤੁਹਾਨੂੰ ਹਨਾ ਵੀ ਕੋਈ ਦਿੱਕਤ ਆਊਗੀ, ਵੀ ਨਾਰਮਲ ਜੇ ਰੇਟ ਦੀ ਕਾਰ ਆ, ਜਿਹੜਾ ਰੇਟ ਤੁਹਾਨੂੰ ਆਪਾਂ ਦਵਾਂਗੇ। ਲਓ ਬਾਈ ਚੈੱਕ ਕਰੋ, ਇੰਜਨ ਹੈਗਾ ਬਿਲਕੁਲ ਸਾਇਲੈਂਟ ਇੰਜਨ ਹੈਗਾ, ਸਾਊਂਡ ਪੂਰਾ ਵਧੀਆ ਨਾ ਜੀ।
ਹਾਂਜੀ ਹਾਂ, ਪੂਰਾ ਟੌਪ ਦਾ ਜੀ।
ਲਓ ਬਾਈ ਦੇਖੋ ਬਾਈ ਇਹਨਾਂ ਤੇ ਬਾਕੀ ਜਰਮਨ ਦੀਆਂ ਕਾਰਾਂ ਨੇ, ਬਾਕੀ ਛੇਤੀ ਇੰਜਨ ਨੂੰ ਹੁੰਦਾ ਵੀ ਕੁਝ ਨਹੀਂ ਹਨਾ।
ਨਾ ਜੀ ਨਾ, ਇਹਨੇ ਕੁਛ ਨਹੀਂ ਹੁੰਦਾ ਜੀ, ਇਹਨੇ ਕੁਛ ਨਹੀਂ ਹੁੰਦਾ ਜੀ।
ਬਾਕੀ ਬੰਦੇ ਦੀ ਚਲਾਈ ਤੇ ਡਿਪੈਂਡ ਹੈਗਾ, ਜੇ ਬੰਦਾ ਚੰਗੀ ਚਲਾਈ ਕਰੂਗਾ ਤਾਂ ਚੰਗਾ ਆਪਣਾ ਕਹਦੇ ਵੀ ਇਹ ਤੋਂ ਰਿਸਪੌਂਸ ਲੈ ਲਊ, ਅਦਰਵਾਈਜ਼ ਇਹ ਵੀ ਫਿਰ ਉਹੋ ਜਿਹਾ ਰਿਸਪੌਂਸ ਦੇ ਦਿੰਦੀਆਂ ਨੇ ਹਨਾ ਜੀ।
ਹਾਂਜੀ ਹਾਂ, ਹਾਂਜੀ ਹਾਂ, ਹੀਟਰ ਏਸੀ ਵਗੈਰਾ ਸਾਰਾ ਕੁਝ ਓਕੇ ਹੈ।
ਠੀਕ ਹੈ।
ਹਾਂਜੀ ਹਾਂ,
ਲਓ ਬਾਈ ਦੇਖੋ ਬਾਈ ਕਾਰ ਹੈਗੀ ਆ ਪੂਰੀ ਸੋਹਣੀ ਕਾਰ ਹੈ। ਤੇ ਬਸ ਜੇ ਕਿਸੇ ਨੇ ਕਾਰ ਲੈਣੀ ਹੈ ਬਾਈ, ਕਾਲੇ ਰੰਗ 'ਚ ਪੋਲੋ ਕਾਰ ਤੁਸੀਂ ਡੀਜ਼ਲ ਦੀ ਲੈ ਸਕਦੇ ਹੋਗੇ।
ਲਓ, ਤੇ ਇਹਦੀ ਛੱਤ ਵਾਈਟ ਇਹ ਪਹਿਲਾਂ ਹੀ ਹੋਈ ਹਵਾਈ ਆਈ ਸੀ ਜਿਹੜੀ?
ਇਹਦੀ ਹਾਂਜੀ ਪਹਿਲਾਂ ਐਵੇਂ ਜਿਵੇਂ ਆਈ ਹੈ ਜੀ।
ਠੀਕ ਹੈ ਜੀ। ਤੇ ਬਾਈ, ਤੇ ਹੁਣ ਇਹਦੇ ਰੇਟ ਦੀ ਗੱਲ ਕਰਦੀ, ਮਾਡਲ ਸੀਗਾ ਦੋ ਹਜ਼ਾਰ ਤੇਰਾਂ, ਠੀਕ ਹੈ, ਦੋ ਲੱਖ ਤੀਹ ਹਜ਼ਾਰ ਦੀ।
ਦੋ ਹਜ਼ਾਰ ਤੇਰਾਂ ਮਾਡਲ ਦਾ ਜੀ। ਆਪਾਂ ਦੋ ਲੱਖ ਤੀਹ ਹਜ਼ਾਰ ਦੇਵਾਂਗੇ ਜੀ।
ਮੌਕੇ ਤੇ ਮਾਨਤਾਨ ਕਰੋਗੇ?
ਹਾਂਜੀ ਹਾਂ, ਮੌਕੇ ਤੇ ਮਾੜਾ ਮੋਟਾ ਹੋ ਜਾਊਗਾ ਜੀ।
ਲਓ ਬਾਈ, ਮੌਕੇ ਤੇ ਮਾਨਤਾਨ ਹੋ ਜੂ, ਠੀਕ ਹੈ। ਦੋ ਲੱਖ ਤੀਹ ਹਜ਼ਾਰ ਡਿਮਾਂਡ ਰੱਖੀ ਹੈ।
ਹਾਂਜੀ ਹਾਂ,
ਤੇ ਚੱਲੀ ਕਿੰਨੀ ਕੋਈ ਹੈ ਵੀਰੇ?
ਲੱਖ ਲੱਖ ਦੇ ਲਵੇ ਲਾਉਣੇ ਜੀ।
ਲੱਖ ਲੱਖ ਮੰਨ ਕੇ ਚੱਲੋ ਬਾਈ, ਹਨਾ, ਲੱਖ ਚੱਲੀ ਹੋਈ ਹੈ।
ਹਾਂਜੀ,
ਤੇ ਤੇਰਾਂ ਪੀਬੀ ਪੀਬੀ ਤੇਰਾਂ ਨੰਬਰ ਜਿਹੜਾ ਕਾਰ ਤੇ ਲੱਗਿਆ ਹੈ।
ਸੰਗਰੂਰ ਦਾ ਨੰਬਰ ਹੈ ਜੀ।
ਤੇ ਫਰੰਟ, ਹਾਂਜੀ, ਐਵਰੇਜ ਤਾਂ ਜੀ ਬਸ ਵੀਰੇ ਕਹਿਣ ਦੀ ਲੋੜ ਹੀ ਨਹੀਂ, ਇਹਦੀ ਐਵਰੇਜ ਤਾਂ ਪੂਰੀ ਵਧੀਆ ਹੁੰਦੀ ਹੈ ਕਾਰ ਦੀ।
ਹਾਂਜੀ ਹਾਂ,
ਫਰੰਟ ਸ਼ੀਸ਼ਾ ਕਰੈਕ ਆ ਬਾਈ, ਹਨਾ, ਤੇ ਬੈਕ ਸਾਈਡ ਤੇ ਵਾਈਪਰ ਆ ਕਾਰ ਦੇ। ਬਾਕੀ ਟਾਇਰ ਟੱਪਾ ਵਧੀਆ ਪੈ। ਜੇ ਕਿਸੇ ਨੇ ਕਾਰ ਲੈਣੀ ਹੈ ਤਾਂ ਕਾਲ ਕਰ ਲਿਓ, ਨੰਬਰ ਮੈਂ ਸਕਰੀਨ ਤੇ ਪਾਤਾ। ਦੋ ਲੱਖ ਤੀਹ ਹਜ਼ਾਰ ਰੇਟ ਆ ਕਾਰ ਦਾ ਤੇ ਬਾਕੀ ਮਾਨਤਾਨ ਹੋ ਜੂ ਬਾਈ।
ਮੌਕੇ ਤੇ ਹੋ ਜਾਊਗਾ ਜੀ।
ਹਾਂ, ਅੱਜ ਆਪਾਂ ਖੜੇ ਕਿੱਥੇ ਆਏ ਦੱਸ ਦਿਓ।
ਆਪਾਂ ਧੂਰੀ ਖੜਾ ਜੀ, ਮਲੇਰਕੋਟਲਾ ਬਾਈਪਾਸ ਨਜ਼ਦੀਕ ਟਰੱਕ ਯੂਨੀਅਨ ਧੂਰੀ ਜੀ।
ਹਾਂਜੀ, ਠੀਕ ਹੈ। ਲਓ ਜੀ, ਬਾਈਆਂ ਦੇ ਘਰੀ ਕਾਰ ਖੜੀ ਹੈ ਤੇ ਜਿਹੜਾ ਕਾਰ ਦਾ ਰੇਟ ਹੈ ਦੋ ਲੱਖ ਤੀਹ ਹਜ਼ਾਰ ਤੇ ਆਹ ਘਰ ਆ, ਆਓ ਤੇ ਕਾਰ ਦੀ ਡੀਲ ਕਰਿਆ ਕਰੋ।
ਬਾਕੀ ਇਹ ਕਾਰ ਆਪਣੀ ਘਰ ਦੀ ਕਾਰ ਹੈ ਜੀ, ਡੀਲਰ ਦੀ ਕਾਰ ਨਹੀਂ ਹੈ।
ਹਾਂ, ਨਾਮ ਅੰਕਲ ਜੀ ਹੋਰਾਂ ਦੇ ਨਾਮ ਹੈਗੇ ਕਾਰ, ਠੀਕ ਹੈ ਜੀ।
ਹਾਂਜੀ ਹਾਂ,
ਤੇ ਮਿਲਦੇ ਆ ਬਹੁਤ ਛੇਤੀ ਬਈ ਨਵੀਂ ਕਾਰ ਦੇ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।